ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਪੰਜਾਬੀ ਬੀਏ ਭਾਗ ਪਹਿਲਾ ਪਹਿਲੇ ਸਮੈਸਟਰ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਿਲੇਬਸ ਵਿੱਚ ਕਾਵਿ ਸੁਮੇਲ ਕਾਵਿ ਸੰਗ੍ਰਹਿ ਲੱਗਿਆ ਹੈ। ਇਸ ਵਿੱਚ ਕੁੱਲ 10 ਕਵੀ ਹਨ, ਜਿਨ੍ਹਾਂ ਦੇ ਨਾਮ ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ, ਪੂਰਨ ਸਿੰਘ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਬਾਬਾ ਬਲਵੰਤ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ, ਡਾਕਟਰ ਜਗਤਾਰ ਅਤੇ ਪਾਲ ਕੌਰ ਆਦਿ ਹਨ। ਇਹ ਸਾਰੇ ਆਧੁਨਿਕ ਪੰਜਾਬੀ ਕਵਿਤਾ ਦੇ ਪ੍ਰਮੁੱਖ ਕਵੀ ਹਨ। ਅੱਜ ਆਪਾਂ ਇਸ ਕਾਵਿ ਸੰਗ੍ਰਹਿ ਦੇ ਪਹਿਲੇ ਕਵੀ ਭਾਈ ਵੀਰ ਸਿੰਘ ਸੰਬੰਧੀ ਗੱਲ ਕਰਾਂਗੇ। ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਕਵਿਤਾ ਹੀ ਨਹੀਂ, ਸਗੋਂ ਪੰਜਾਬੀ ਸਾਹਿਤ ਦੇ ਮੋਢੀ ਰਚੈਤਾ ਹੋਣ ਦਾ ਮਾਣ ਪ੍ਰਾਪਤ ਹੈ। ਆਪ ਦੀ ਸੋਚ ਮੱਧਕਾਲੀ ਪ੍ਰਭਾਵਾਂ ਅਧੀਨ ਕਾਰਜ ਕਰਦੀ ਰਹੀ, ਪਰ ਆਪ ਦੇ ਸਾਹਿਤ ਰੂਪ ਆਧੁਨਿਕ ਸਨ। ਮੱਧਕਾਲੀ ਵਿਚਾਰਧਾਰਾ ਦਾ ਆਪ 'ਤੇ ਪ੍ਰਭਾਵੀ ਹੋਣ ਦਾ ਕਾਰਨ ਇਹੋ ਹੈ ਕਿ ਆਪ ਸਿੰਘ ਸਭਾ ਲਹਿਰ ਨਾਲ ਜੁੜੇ ਹੋਏ ਸਨ, ਜਿਸ ਕਰਕੇ ਧਰਮ ਦਾ ਆਪ 'ਤੇ ਡੂੰਘਾ ਪ੍ਰਭਾਵ ਸੀ। ਸੋ ਇੱਥੇ ਅਸੀਂ ਭਾਈ ਵੀਰ ਸਿੰਘ ਦੀ ਪਹਿਲੀ ਕਵਿਤਾ ਸ਼ੂਹ ਮਹਿਬੂਬੀ ਸੰਬੰਧੀ ਗੱਲ ਕਰਾਂਗੇ। ਸ਼ੂਹ ਮਹਿਬੂਬੀ ਕਵਿਤਾ ਭਾਈ ਵੀਰ ਸਿੰਘ ਦੀ ਰਹੱਸਵਾਦੀ ਕਵਿਤਾ ਹੈ। ਬੱਚਿਓ, ਰਹੱਸਵਾਦ ਇੱਕ ਅਜਿਹਾ ਵਾਦ ਹੈ ਜਿਸ ਵਿੱਚ ਪਰਮਾਤਮਾ ਜਾਂ ਅਜਿਹੀ ਸ਼ਕਤੀ ਨੂੰ ਸਮਝਣ ਦਾ ਯਤਨ ਕੀਤਾ ਜਾਵੇ ਜੋ ਰਹੱਸ ਹੈ। ਪਰਮਾਤਮਾ ਨੂੰ ਰਹੱਸ ਕਿਉਂ ਸਮਝਿਆ ਜਾਂਦਾ ਹੈ? ਇਸ ਪਿੱਛੇ ਵੀ ਕਾਰਨ ਕਾਰਜਰਤ ਹੈ। ਇਹ ਕਾਰਨ ਹੈ ਕਿ ਜਦੋਂ ਦਾ ਧਰਮ ਬਣਿਆ ਹੈ, ਉਦੋਂ ਤੋਂ ਹੀ ਹਰ ਧਰਮ ਦਾ ਬਾਨੀ ਉਸ ਪਰਮਾਤਮਾ ਨੂੰ ਆਪਣੇ ਆਪਣੇ ਜ਼ਰੀਏ ਨਾਲ ਸਮਝਣ ਦਾ ਅਤੇ ਦੇਖਣ ਦਾ ਯਤਨ ਕਰਦਾ ਰਿਹਾ ਹੈ, ਪਰੰਤੂ ਹੁਣ ਤੱਕ ਕੋਈ ਵੀ ਇਸ ਯਤਨ ਵਿੱਚ ਸਫਲ ਨਹੀਂ ਹੋਇਆ। ਇਸ ਲਈ ਧਰਮ ਦੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਰਮਾਤਮਾ ਇੱਕ ਰਹੱਸ ਹੀ ਰਿਹਾ ਹੈ। ਸੋ ਪਰਮਾਤਮਾ ਬਾਰੇ ਕਿਸੇ ਵੀ ਕਿਸਮ ਦੀ ਅਗਰ ਕੋਈ ਗੱਲਬਾਤ ਕੀਤੀ ਜਾਵੇ, ਉਹ ਰਹੱਸਵਾਦ ਦੇ ਅਧੀਨ ਹੀ ਆਉਂਦੀ ਹੈ।
ਇਸ ਕਵਿਤਾ ਵਿੱਚ ਕਵੀ ਨੇ ਪਰਮਾਤਮਾ ਦੀ ਪ੍ਰਾਪਤੀ ਨੂੰ ਸਭ ਤੋਂ ਵੱਡਾ ਅਤੇ ਉੱਚਾ ਮੰਨਿਆ ਹੈ। ਇਸ ਦੇ ਤੁਲਨਾ ਵਿੱਚ ਸੰਸਾਰਿਕ ਖੁਸ਼ੀਆਂ ਖੇੜਿਆਂ ਨੂੰ ਨਾਸ਼ਮਾਨ ਅਤੇ ਥੋੜ੍ਹ ਚਿਰੇ ਕਿਹਾ ਹੈ। ਕਵੀ ਲਿਖਦਾ ਹੈ, ਛੂਹ ਮਹਿਬੂਬੀ ਬਾਝੋਂ ਖੇੜਾ ਮੁੜ ਜਾਵੇ ਝੜ ਜਾਵੇ, ਖੁਦ ਤੇ ਖੜ੍ਹ ਕੇ ਖੁਦੀਓਂ ਲੰਘ ਕੇ ਛੂਹ ਮਹਿਬੂਬੀ ਆਵੇ, ਅਸਲੀ ਖੇੜਾ ਉਹ ਛੂਹ ਲਾਵੇ ਹੋਰ ਉਛਾਲਾ ਭੂਈਂ, ਐਪਰ ਯਾਦ ਬਿਨਾਂ ਨੀ ਸਈਓ ਰਮਜ਼ਾਨ ਇਹ ਹੱਥ ਆਵੇ। ਸੋ ਇਸ ਕਵਿਤਾ ਵਿੱਚ ਕਵੀ ਲਿਖਦਾ ਹੈ, ਛੂਹ ਮਹਿਬੂਬੀ ਬਾਝੋਂ ਖੇੜਾ ਮੁੜ ਜਾਵੇ ਝੜ ਜਾਵੇ। ਉਸ ਪਰਮਾਤਮਾ, ਉਸ ਸਰਵ ਸ਼ਕਤੀਮਾਨ ਪਰਮਾਤਮਾ ਦੀ ਪ੍ਰਾਪਤੀ, ਛੂਹ ਭਾਵ ਪ੍ਰਾਪਤੀ ਤੋਂ ਬਿਨਾਂ ਅਗਰ ਕੋਈ ਵੀ ਖੁਸ਼ੀ ਜਾਂ ਖੇੜਾ ਮਿਲਦਾ ਹੈ, ਮੁੜ ਜਾਵੇ ਝੜ ਜਾਵੇ, ਉਹ ਵਾਪਸ ਚਲਿਆ ਜਾਂਦਾ ਹੈ, ਝੜ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਕਿਉਂਕਿ ਸਭ ਕੁਝ ਨਾਸ਼ਮਾਨ ਹੈ, ਸਿਰਫ ਉਹ ਪਰਮਾਤਮਾ ਹੀ ਸਥਿਰ ਹੈ। ਖੁਦ ਤੇ ਖੜ੍ਹ ਕੇ ਖੁਦੀਓਂ ਲੰਘ ਕੇ ਛੂਹ ਮਹਿਬੂਬੀ ਆਵੇ। ਖੁਦ ਤੇ ਖੜ੍ਹ ਕੇ ਉਸ ਪਰਮਾਤਮਾ ਦੇ ਪ੍ਰਤੀ ਆਪਣਾ ਇਰਾਦਾ ਪੱਕਾ ਕਰਕੇ, ਉਸ ਪਰਮਾਤਮਾ ਦੇ ਪ੍ਰਾਪਤੀ ਨੂੰ ਆਪਣੇ ਮਨ ਵਿੱਚ ਧਾਰ ਕੇ, ਖੁਦੀਓਂ ਲੰਘ ਕੇ ਅਤੇ ਖੁਦੀ ਭਾਵ ਹੰਕਾਰ, ਆਪਣੇ ਹੰਕਾਰ ਨੂੰ ਤੋੜ ਕੇ, ਆਪਣੇ ਹੰਕਾਰ ਨੂੰ ਮਾਰ ਕੇ ਛੂਹ ਮਹਿਬੂਬੀ ਆਵੇ, ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਅਸਲੀ ਖੇੜਾ ਉਹ ਛੂਹ ਲਾਵੇ ਹੋਰ ਉਛਾਲਾ ਭੂਈਂ। ਸੋ ਵਿਦਿਆਰਥੀਓ, ਅੱਗੇ ਕਵੀ ਲਿਖਦਾ ਹੈ ਕਿ ਅਸਲੀ ਖੁਸ਼ੀ ਜਾਂ ਖੇੜਾ ਉਸ ਪਰਮਾਤਮਾ ਦੀ ਪ੍ਰਾਪਤੀ ਨਾਲ ਹੀ ਮਿਲ ਸਕਦਾ ਹੈ, ਹੋਰ ਉਛਾਲਾ ਭੂਈਂ। ਭੂਈਂ ਭਾਵ ਭਰਮ ਭੁਲੇਖਾ। ਹੋਰ ਅਗਰ ਕੋਈ ਵੀ ਸਾਨੂੰ ਸੰਸਾਰਿਕ ਖੁਸ਼ੀ ਪ੍ਰਾਪਤ ਹੁੰਦੀ ਹੈ, ਉਹ ਇੱਕ ਭੁਲੇਖਾ ਹੈ, ਭਰਮ ਹੈ, ਥੋੜ੍ਹ ਚਿਰਾ ਹੈ। ਐਪਰ ਯਾਦ ਬਿਨਾਂ ਨੀ ਸਈਓ ਰਮਜ਼ਾਨ ਇਹ ਹੱਥ ਆਵੇ। ਪਰ ਉਸ ਪਰਮਾਤਮਾ ਨੂੰ ਮਿਲਣ ਦੀ ਇੱਛਾ ਜਾਂ ਤਾਂਘ ਤੋਂ ਬਿਨਾਂ ਇਹ ਰਾਜ਼ ਦੀ ਗੱਲ ਸਮਝ ਨਹੀਂ ਆ ਸਕਦੀ। ਭਾਵ ਜਿਸ ਮਨੁੱਖ ਅੰਦਰ ਪਰਮਾਤਮਾ ਨੂੰ ਮਿਲਣ ਦੀ ਇੱਛਾ ਹੈ, ਤੀਬਰ ਇੱਛਾ ਹੈ, ਯਾਦ ਹੈ ਉਸ ਪਰਮਾਤਮਾ ਦੀ, ਉਹ ਹੀ ਇਸ ਪਰਮਾਤਮਾ ਦੇ ਰਾਜ਼ ਨੂੰ ਸਮਝ ਸਕਦਾ ਹੈ। ਸੋ ਇਸ ਕਵਿਤਾ ਵਿੱਚ ਵਿਦਿਆਰਥੀਓ, ਭਾਈ ਵੀਰ ਸਿੰਘ ਨੇ ਦੁਨਿਆਵੀ ਖੁਸ਼ੀਆਂ ਤੇ ਖੇੜਿਆਂ ਨੂੰ ਨਾਸ਼ਵਾਨ ਦੱਸਦੇ ਹੋਇਆਂ ਉਸ ਪਰਮਾਤਮਾ ਦੀ ਪ੍ਰਾਪਤੀ ਨੂੰ ਹੀ ਸਥਿਰ ਅਤੇ ਪੁਖਤਾ ਮੰਨਿਆ ਹੈ।